ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਸਰਕਾਰ ਉੱਤੇ ਤਿੱਖਾ ਸ਼ਬਦੀ ਹਮਲਾ ਕੀਤਾ। ਮਜੀਠੀਆ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਦੀ ਹਾਲਤ ਤਰਸਯੋਗ ਕੀਤੀ ਹੈ, ਕਿਸਾਨਾਂ ਨੂੰ ਫਸਲਾਂ ਦੇ ਭਾਅ ਨਹੀਂ ਮਿਲੇ। ਤਾਂ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਸਰਕਾਰ ਉੱਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ। ਦੇਖੋ ਇਸ ਦੌਰਾਨ ਮਜੀਠੀਆ ਨੇ ਹੋਰ ਕੀ ਕੁਝ ਕਿਹਾ।
ਮੈਨੂੰ ਬੜਿਆਂ ਦੇ ਫੋਨ ਆਏ ਤੇ ਮੈਨੂੰ ਪੁੱਛਦੇ ਸੀ ਕਿ ਆ ਜਿਹੜੀ ਜਿਮਨੀ ਚੋਣਾਂ ਪੰਜਾਬ 'ਚ ਹੋ ਰਹੀਆਂ ਨੇ ਇਹਨਾਂ ਹਲਕਿਆਂ 'ਚ, majithiaa ਸਾਹਿਬ ਕੀ ਹੋਣਾ ਚਾਹੀਦਾ ਜਾਂ ਤੁਹਾਡੀ ਕੀ ਰਾਏ ਹੈ? ਦਾਸ ਮਹਿਸੂਸ ਕਰਦਾ ਸੀਗਾ ਕਿ ਮੈਂ ਤਾਂ ਕੁਝ ਵੀ ਨਹੀਂ ਹੈ ਜੀ, I am no one to suggest anything, ਮੈਂ ਤਾਂ ਕੋਈ ਵੀ ਨਹੀਂ ਕੋਈ ਗੱਲ ਕਰਨ ਲਈ, ਕਿਉਂਕਿ ਜਦੋਂ ਸ਼੍ਰੋਮਣੀ akali dal ਨੇ ਇਹਨਾਂ ਇਲੈਕਸ਼ਨਾਂ ਦਾ ਬਾਈਕਾਟ ਕਰਤਾ ਤੇ ਫਿਰ ਮੇਰੀ ਸਲਾਹ, ਰਾਏ, ਮਸ਼ਵਰਾ ਇਹਦਾ ਮਤਲਬ ਕੋਈ ਨਹੀਂ ਰਹਿ ਜਾਂਦਾ। ਮਗਰ ਕਿਉਂਕਿ ਲੋਕ ਬਾਰ-ਬਾਰ ਪੁੱਛਦੇ ਸੀ ਤਾਂ ਮੈਂ ਸੋਚਿਆ ਕਿਉਂ ਮੈਂ ਤੁਹਾਡੇ ਸਾਰਿਆਂ ਨਾਲ ਹੀ ਰੂਬਰੂ ਹੋ ਜਾਂਦਾ ਔਰ ਜਿਹੜੇ ਮੁੱਦੇ ਉਹ ਲੈ ਕੇ ਹੁੰਨਾ। ਭਾਵੇਂ ਸ਼੍ਰੋਮਣੀ akali dal ਨੇ ਜੋ ਫੈਸਲਾ ਕੀਤਾ ਹੈ, ਮੈਂ ਪਹਿਲਾਂ ਵੀ ਇਸ ਗੱਲ ਨੂੰ ਦੁਹਰਾਇਆ ਸੀ, ਗੱਲ ਕੀਤੀ ਸੀ ਕਿ ਮੈਂ ਉਸ ਫੈਸਲੇ ਨਾਲ ਸਹਿਮਤ ਨਹੀਂ ਹਾਂ। ਸ਼੍ਰੋਮਣੀ akali dal ਨੂੰ ਇਲੈਕਸ਼ਨ 100% ਲੜਨੀ ਚਾਹੀਦੀ ਸੀ। ਇਹ ਮੇਰਾ ਫੈਸਲਾ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਗਾਂਹ ਵੀ ਰਹੂਗਾ, that it was a wrong decision. ਚਲੋ ਉਹ ਸਮਾਂ ਬੀਤ ਗਿਆ, ਮੈਂ ਉਸ ਗੱਲ ਨੂੰ ਬਾਰ-ਬਾਰ ਦੁਹਰਾਵਾਂ ਉਹਦਾ ਕੋਈ ਫਾਇਦਾ ਨਹੀਂ। ਅੱਜ ਦੀ ਗੱਲ ਕਰੀਏ ਕਿ ਅੱਜ 18 ਤਰੀਕ ਹੈ, ਚੋਣ ਪ੍ਰਚਾਰ ਕੁਛ ਹੀ ਘੰਟਿਆਂ 'ਚ ਖਤਮ ਹੋ ਜਾਣਾ ਔਰ ਤੁਸੀਂ ਫੈਸਲਾ ਕਰਨਾ ਕਿ ਪੰਜਾਬ ਦੀ ਜਿਹੜੀ 4 ਸੀਟਾਂ ਦੀ ਬਾਈ ਇਲੈਕਸ਼ਨ ਹੈ, ਇਹਦੀ ਇੰਪੋਰਟੈਂਸ ਕੀ ਹੈ। ਇੰਪੋਰਟੈਂਸ ਇਹਦੀ ਬਹੁਤ ਵੱਡੀ ਹੈ ਜੀ। ਪੰਜਾਬ ਸਰਕਾਰ ਜਿਹਨੂੰ ਇਸ ਗੱਲ ਦਾ ਹੰਕਾਰ ਹੈ, ਗਰੂਰ ਹੈ ਕਿ ਅਸੀਂ ਜੋ ਮਰਜ਼ੀ ਕਰੀਏ, ਕਿਸਾਨਾਂ ਨੂੰ ਰਗੜੀਏ, ਖੇਤ ਮਜ਼ਦੂਰਾਂ ਨੂੰ ਰਗੜੀਏ, ਮੁਲਾਜ਼ਮ ਨੂੰ ਰਗੜ ਦਈਏ, ਨੌਜਵਾਨਾਂ ਦਾ ਧਿਆਨ ਨਾ ਕਰੀਏ, ਸੋਸ਼ਲ ਵੈਲਫੇਅਰ ਸਕੀਮਾਂ ਨਾ ਸ਼ੁਰੂ ਹੋਣ, ਧੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਾ ਦਈਏ, ਕੁਛ ਕਰ ਲਈਏ। ਭਗਵੰਤ ਮਾਨ ਨੂੰ ਇਹ ਹੰਕਾਰ ਹੋ ਗਿਆ ਕਿ ਮੈਨੂੰ ਪੁੱਛਣ ਵਾਲਾ ਕੋਈ ਨਹੀਂ, ਮੈਨੂੰ ਬਦਲਣ ਵਾਲਾ ਕੋਈ ਨਹੀਂ। ਔਰ ਕਿਤੇ ਨਾ ਕਿਤੇ ਜਿਹੜੀ ਜਲੰਧਰ ਦੀ ਜਿਮਨੀ ਚੋਣ ਹੋਈ ਹੈ, ਉਸਨੇ ਉਸ ਹੰਕਾਰ ਨੂੰ ਹੋਰ ਬਲ ਦੇਤਾ। ਇਸ ਲਈ ਮੇਰੀ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਸਰਕਾਰਾਂ ਬਣਾਉਣ ਵਾਲੇ ਤੁਸੀਂ, ਸਰਕਾਰਾਂ ਢਾਉਣ ਵਾਲੇ ਤੁਸੀਂ, ਇੱਕ ਨਹੀਂ ਅਨੇਕਾਂ ਸਰਕਾਰਾਂ ਤੁਸੀਂ ਬਣਾਈਆਂ ਤੇ ਤੁਸੀਂ ਬਦਲੀਆਂ ਵੀ ਨਹੀਂ। ਹੰਕਾਰ ਅਨੇਕਾਂ ਦੇ ਤੋੜੇ, ਜਿਨ੍ਹਾਂ ਨੂੰ ਸਾਡੇ ਵਰਗਿਆਂ ਨੂੰ ਹੰਕਾਰ ਹੋ ਜਾਂਦਾ ਸੀ ਕਿ ਸਾਨੂੰ ਕੋਈ ਬਦਲਣ ਜੋਗਾ ਨਹੀਂ, ਤੁਸੀਂ ਉਹਨਾਂ ਦੇ ਹੰਕਾਰ ਭੰਨੇ ਆ। ਸ਼੍ਰੋਮਣੀ akali dal ਦੀ ਸਰਕਾਰ ਲੰਮਾ ਸਮਾਂ ਰਹੀ, ਬਦਲਤੀ, ਕਾਂਗਰਸ ਦੀ ਆਈ, ਬਦਲਤੀ, ਅੱਜ ਆਮ ਆਦਮੀ ਪਾਰਟੀ ਦੀ ਆਈ। ਔਰ ਮੇਰਾ ਇਹ ਮੰਨਣਾ ਕਿ ਜਿੱਡਾ ਵੱਡਾ ਬਹੁਮਤ ਆਇਆ, ਇਹਨਾਂ ਦੀ ਰਿਸਪੌਂਸਿਬਿਲਿਟੀ ਸਭ ਤੋਂ ਵੱਧ ਸੀ। ਮਗਰ ਅਫਸੋਸ ਹੈ ਕਿ ਮੰਡੀਆਂ 'ਚ ਜੋ ਹਾਲਾਤ ਬਣੇ ਆ, ਕਿਸਾਨਾਂ ਨੂੰ ਉਹਨਾਂ ਦੇ ਫਸਲਾਂ ਦੇ ਭਾਅ ਨਾ ਮਿਲਣ, ਬਾਸਮਤੀ ਦੇ ਜੋ ਰੇਟਾਂ ਦਾ ਹਜ਼ਾਰ ਹਜ਼ਾਰ 1200 ਰੁਪਏ ਦਾ ਪ੍ਰਤੀ ਕੁਇੰਟਲ ਰਗੜਾ ਚੜਿਆ, ਉਹ ਅੱਡ ਗੱਲ ਹੈ।
ਡੀਏਪੀ ਕਿਸਾਨ ਨੂੰ ਨਾ ਮਿਲਣੀ, ਖੇਤ ਮਜ਼ਦੂਰ ਨੂੰ ਉਹਦੀ ਮਜ਼ਦੂਰੀ ਨਾ ਮਿਲਣੀ। ਅੱਜ ਹਾਲਾਤ ਇਹ ਬਣ ਗਏ ਆ ਕਿ ਓਵਰਆਲ ਸਥਿਤੀ ਐਗਰੀਕਲਚਰ ਸੂਬੇ ਦੀ ਇਹ ਹੋ ਗਈ ਹੈ ਕਿ ਲੋਕ ਕਿਸਾਨ ਖੁਦਕੁਸ਼ੀ ਕਰਨ ਨੂੰ ਹੋਰ ਮਜਬੂਰ ਹੋ ਗਏ, ਕਿਉਂਕਿ ਕਿਸਾਨ ਤੇ ਕਰਜ਼ਾ ਵੱਧ ਚੜ ਗਿਆ। ਜਦੋਂ ਉਹਨੂੰ ਐਮਐਸਪੀ ਨਹੀਂ ਮਿਲਣੀ, ਡੀਏਪੀ ਨਕਲੀ ਮਿਲੂਗੀ, ਡੀਏਪੀ ਮਹਿੰਗੀ ਮਿਲੂਗੀ, ਡੀਏਪੀ ਦੇ ਨਾਲ ਹੋਰ ਬੜਾ ਕੁਝ ਲੈਣਾ ਪੈਣਾ, ਤੇ ਰਗੜਾ ਤਾਂ ਭਾਈ ਅਖੀਰ ਤੇ ਕਿਸਾਨਾਂ ਤੇ ਚੜ੍ਹਨਾ ਹੀ ਚੜ੍ਹਨਾ, ਔਰ ਉਹਦਾ ਅਸਰ ਮਜ਼ਦੂਰਾਂ ਤੇ, ਵਪਾਰੀਆਂ ਤੇ, ਦੁਕਾਨਦਾਰਾਂ ਤੇ ਹਰ ਜਗ੍ਹਾ ਦੇਖਣ ਨੂੰ ਮਿਲਣਾ। ਚਲੋ ਇਹ ਸਾਰੀਆਂ ਗੱਲਾਂ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ, ਔਰ ਮੈਂ ਇਸ ਗੱਲ ਦਾ ਹਾਮੀ ਹਾਂ, ਹਾਨੀ ਇਸ ਗੱਲ ਨੂੰ ਮੈਂ ਬੜੀ ਸਟਰੋਂਗਲੀ ਐਡਵੋਕੇਟ ਕਰਦਾ ਹਾਂ ਕਿ one size doesn't fit all, ਮਤਲਬ ਇੱਕ ਫਾਰਮੂਲਾ ਸਾਰੇ ਸੂਬਿਆਂ ਤੇ ਲਾਗੂ ਨਹੀਂ ਹੋ ਸਕਦਾ। ਤਮਿਲਨਾਡੂ ਦੀ ਆਪ ਦੀਆਂ ਪ੍ਰੋਬਲਮਾਂ ਨੇ, ਕੇਰਲਾ ਦੀਆਂ ਆਪ ਦੀਆਂ ਨੇ, ਹਿਮਾਚਲ ਦੀਆਂ, ਪਹਾੜੀ ਇਲਾਕੇ ਦੀਆਂ ਆਪ ਦੀਆਂ ਨੇ, ਸਾਡੀ ਆਪਣੀਆਂ ਨੇ। ਔਰ ਜੋ ਨੈਸ਼ਨਲ ਪਾਰਟੀ ਨੇ, ਚਾਹੇ ਉਹ ਬੀਜੇਪੀ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਇਹਨਾਂ ਦਾ ਇੱਕ ਆਪ ਦਾ ਇੱਕ ਅਪਰੋਚ ਰਹਿੰਦਾ ਹੈ ਕਿ ਸਭ ਤੋਂ ਵੱਧ ਸੀਟਾਂ ਤਾਂ ਭਾਈ ਦੂਜੇ ਸੂਬਿਆਂ ਤੋਂ ਆਉਣੀ ਹੈ, ਹਿੰਦੀ ਹਾਰਟਲੈਂਡ ਤੋਂ ਆਉਣੀ ਹੈ, ਇਹੋ ਜਿਹਾ ਕੋਈ ਫੈਸਲਾ ਨਾ ਕਰੀਏ ਜਿਹਦੇ ਨਾਲ ਸਾਡਾ ਉਹ ਐਪਲ ਕਾਰਟ ਅਪਸੈਟ ਹੁੰਦਾ। ਪੰਜਾਬੀਆਂ ਦੇ ਪਾਣੀਆਂ ਦਾ ਮੁੱਦਾ ਉੱਥੇ ਦਾ ਉੱਥੇ ਹੀ ਖਲੋਤਾ ਹੈ, ਐਸਵਾਈਐਲ ਦਾ ਮੁੱਦਾ ਉੱਥੇ ਹੀ ਖਲੋਤਾ ਹੈ। ਜੇ ਵਪਾਰ ਗੁਜਰਾਤ ਤੇ ਮਹਾਰਾਸ਼ਟਰ ਨਾਲ ਸਮੁੰਦਰੀ ਕੰਢਿਆਂ ਤੋਂ ਹੋ ਸਕਦਾ ਹੈ ਵਿਦ ਪਾਕਿਸਤਾਨ, ਤੇ ਵਾਘੇ ਦਾ ਬਾਰਡਰ ਕਿਉਂ ਨਹੀਂ ਖੁੱਲ ਸਕਦਾ? ਪੋਲਿਟਿਕਸ ਹੈ। ਪਾਕਿਸਤਾਨ ਜੇ ਗੁਜਰਾਤ ਤੋਂ ਕੋਈ ਐਕਸਪੋਰਟ ਇੰਪੋਰਟ ਹੋਵੇ ਤੇ ਠੀਕ ਹੈ, ਮਗਰ ਜੇ ਪੰਜਾਬ ਚੋਂ ਹੋਵੇ ਤੇ ਹਾਲਾਤ ਵਿਗੜ ਜਾਂਦੇ ਆ। ਇਹ ਪੋਲਿਟਿਕਸ ਹੈ ਸਰਕਾਰਾਂ ਦੀ, ਮਗਰ ਪੰਜਾਬ ਲਈ ਉਹ ਵਪਾਰ ਬੜਾ ਜ਼ਰੂਰੀ ਹੈ। ਮੇਰਾ ਕਹਿਣ ਦਾ ਭਾਵ ਜਿਹੜੇ ਲੋਕਲ ਜਿਹੜੇ ਇਸ ਗੱਲ ਨੂੰ ਸਮਝਣ, ਇਸ ਗੰਭੀਰਤਾ ਨੂੰ ਸਮਝਣ ਕਿ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਭਾਵਨਾ ਨੂੰ ਸਮਝਣ, ਭਾਈਚਾਰਕ ਸਾਂਝ ਨੂੰ ਸਮਝਣ, ਉਹੋ ਜਿਹੇ ਉਮੀਦਵਾਰਾਂ ਨੂੰ ਵੋਟ ਦਿਓ, ਕਿਉਂਕਿ ਜਿੰਨਾ ਧੋਖਾ ਤੇ ਜਿੰਨਾ ਧੱਕਾ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ ਵੋਟਾਂ ਲੈ ਕੇ ਕੀਤਾ, ਓਨਾ ਸ਼ਾਇਦ ਕਿਸੇ ਨੇ ਨਹੀਂ ਕੀਤਾ। ਔਰ ਜੋ ਸੈਂਟਰ 'ਚ ਬੈਠੀਆਂ ਸਰਕਾਰਾਂ ਪਾਲਿਸੀ ਚਲਾ ਰਹੀ ਹੈ ਭਾਜਪਾ ਦੀ, ਅੱਜ ਚੰਡੀਗੜ੍ਹ ਦੇ ਵਿਧਾਨ ਸਭਾ ਲਈ, ਹਰਿਆਣਾ ਵਿਧਾਨ ਸਭਾ ਲਈ ਜ਼ਮੀਨ ਦੇ ਦੇਣਾ ਮਜ਼ਾਕ ਹੀ ਹੈ ਜੀ। ਚੰਡੀਗੜ੍ਹ ਹੋਵੇ ਸਾਡਾ, ਪੰਜਾਬ ਦੀ ਜ਼ਮੀਨ ਤੋਂ ਬਣਿਆ ਹੋਵੇ, ਤੇ who is the governor of the government of India, ਕੌਣ ਹੈ ਟੂ ਇਹ ਰੀਆਰਗੇਨਾਈਜੇਸ਼ਨ ਆਫ ਐਕਟ ਪੰਜਾਬ ਦੇ ਨਾਲ ਛੇੜਛਾੜ ਕਰਨ ਦਾ? ਇਹ ਜਿਹੇ ਬੜੇ ਮੁੱਦੇ ਨੇ। ਸੋ ਮੈਂ ਜ਼ਿਆਦਾ ਹਲਕਿਆਂ ਬਾਰੇ ਤਾਂ ਨਹੀਂ ਬਰੀਕੀ 'ਚ ਜਾਂਦਾ, ਮੈਂ ਤਾਂ ਕਹੂੰਗਾ ਜਿਹੜਾ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰੇ, ਜਿਹੜਾ ਰੀਜਨਲ ਪਾਰਟੀ, ਮੈਂ ਉਸ ਗੱਲ ਦਾ ਹਾਮੀ ਹਾਂ, ਕਿਉਂਕਿ ਅਸੀਂ ਲੜ ਨਹੀਂ ਰਹੇ ਉਹਨਾਂ ਹਾਲਾਤਾਂ 'ਚ ਜਿਹੜੀ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਭਾਵਨਾ ਨੂੰ ਸਮਝੇ, ਭਾਈਚਾਰਕ ਸਾਂਝ ਨੂੰ ਸਮਝੇ, ਉਹਦੇ ਹੱਥ ਮਜ਼ਬੂਤ ਕਰੋ। ਔਰ ਮੈਂ ਬਰਨਾਲੇ ਹਲਕੇ ਤੋਂ ਮੇਰਾ ਅਜ਼ੀਜ਼, ਜਿਹਨੂੰ ਮੈਂ ਛੋਟੇ ਹੁੰਦੇ ਤੋਂ ਉਹਨੂੰ ਵੱਡੇ ਹੁੰਦੇ ਤੱਕ ਵੇਖਿਆ, ਜਦੋਂ ਉਹਦਾ ਜਨਮ ਹੋਇਆ ਸੀ ਅੱਜ ਤੱਕ, ਸਰਦਾਰ ਗੋਬਿੰਦ ਸਿੰਘ ਸੰਧੂ ਸਾਹਿਬ, ਮੈਂ ਜਿਸ ਪਾਰਟੀ ਵੱਲੋਂ ਖਲੋਤੇ, ਮੈਂ ਉਸ ਪਾਰਟੀ ਦੀ ਪਾਲਿਸੀਜ਼, ਪ੍ਰੋਗਰਾਮਸ, ਉਹਨਾਂ ਦੀ ਸੋਚ ਨਾਲ ਮੈਂ ਸਹਿਮਤ ਨਹੀਂ ਹਾਂ। ਮੈਂ ਸਪਸ਼ਟ ਕਰ ਦਿਆਂ, ਕਿਉਂਕਿ ਮੈਂ ਦੇਸ਼ 'ਚ, ਪੰਜਾਬ ਸੂਬੇ 'ਚ, ਭਾਈਚਾਰਕ ਸਾਂਝ 'ਚ ਵਿਸ਼ਵਾਸ ਰੱਖਣ ਵਾਲਾ ਬੰਦਾ। ਮਗਰ ਮੈਂ ਇੱਕ ਗੱਲ ਜ਼ਰੂਰ ਕਹਿ ਸਕਦਾ, ਉਹ ਨੌਜਵਾਨ ਬੱਚਾ, ਬਹੁਤ ਵੱਡੇ ਸੁਪਨੇ ਨੇ, ਇਮਾਨਦਾਰ ਬੱਚਾ, ਮਿਹਨਤੀ ਹੈ ਔਰ ਮੈਂ ਸਮਝਦਾ ਅੱਜ ਫਰੈਸ਼ ਆਵਾਜ਼ ਦੀ ਬਰਨਾਲੇ ਹਲਕੇ ਨੂੰ ਲੋੜ ਹੈ। ਜਿਹੜੇ ਕੈਂਡੀਡੇਟ ਖਲੋਤੇ ਆ, ਚਾਹੇ ਉਹ ਕੇਵਲ ਸਿੰਘ ਢਿੱਲੋਂ ਸਾਹਿਬ ਨੇ, ਤੁਸੀਂ ਅਜਮਾ ਕੇ ਵੇਖ ਲਏ, ਜਿਸ ਪਾਰਟੀ ਨਾਲ ਉਹ ਸੰਬੰਧਿਤ ਹੈ, ਉਹਨਾਂ ਦੀ ਮਾੜੀ ਕਾਰਗੁਜ਼ਾਰੀ ਸਾਡੇ ਸੂਬੇ ਪ੍ਰਤੀ ਕੀ ਹੈ, ਉਸ ਨੂੰ ਤੁਸੀਂ ਬਿਹਤਰ ਸਮਝਦੇ ਹੋ। ਕਾਂਗਰਸ ਪਾਰਟੀ ਦੇ ਤਾਂ ਹਾਲਾਤ ਇਹ ਹੈ ਕਿ ਹਰ 2 ਸਾਲ ਬਾਅਦ ਇਹ ਕੈਂਡੀਡੇਟ ਬਦਲ ਦਿੰਦੇ ਉੱਥੋਂ, ਤੇ ਉਹਨਾਂ ਨੂੰ ਇਹ ਤਾਂ ਮਤਲਬ ਉਹ ਸ਼ਤਾਬਦੀ ਇੰਨੀ ਛੇਤੀ ਸਟੇਸ਼ਨ ਨਹੀਂ ਬਦਲਦੀ ਜਿੰਨੀ ਛੇਤੀ ਉਹ ਕੈਂਡੀਡੇਟ ਬਦਲਦੇ ਆ। ਆਮ ਆਦਮੀ ਪਾਰਟੀ ਦਾ ਇੰਟਰਨਲ ਚੈਲੰਜ ਹੋਇਆ ਹੋਇਆ, ਉਹ ਆਪ ਹੀ ਨਹੀਂ ਜੇ ਕਿਹੜਾ ਕੈਂਡੀਡੇਟ ਦਿੱਤਾ ਉਸ ਦੇ ਨਾਲ ਸਹਿਮਤ, ਸਿਰਫ ਅਹੰਕਾਰ ਕਰਕੇ ਉਹ ਕੈਂਡੀਡੇਟ ਉੱਥੇ ਤੁਰਿਆ ਫਿਰਦਾ ਜਾਂ ਉਹਨੂੰ ਸਪੋਰਟ ਮਿਲ ਰਹੀ ਹੈ। ਇਸ ਲਈ ਮੈਂ ਚਾਹੂੰਗਾ ਉਹ ਜੋ ਅੱਜ ਦੀ ਪਰਿਸਥਿਤੀ ਬਣੀ ਹੈ, ਉਸ ਪਰਿਸਥਿਤੀ 'ਚ ਇੱਕ ਐਜੂਕੇਟਿਡ, ਹੋਣਹਾਰ, ਇਮਾਨਦਾਰ, ਚੰਗੇ ਪਰਿਵਾਰ ਨਾਲ ਸੰਬੰਧਿਤ ਇੱਕ ਸਮਝਦਾਰ ਆਵਾਜ਼ ਦੀ ਬਰਨਾਲੇ ਸ਼ਹਿਰ ਨੂੰ, ਬਰਨਾਲੇ ਹਲਕੇ ਨੂੰ ਲੋੜ ਹੈ ਔਰ ਉਹ ਆਵਾਜ਼ ਗੋਬਿੰਦ ਸਿੰਘ ਹੈ। ਉਹਨੂੰ ਕਾਮਯਾਬ ਕਰੋ ਔਰ ਮੈਂ ਸਮਝਦਾ ਉਹਦੀ ਕਾਮਯਾਬੀ 'ਚ ਹੀ ਬਰਨਾਲੇ ਹਲਕੇ ਦੀ ਕਾਮਯਾਬੀ ਹੋਊਗੀ। ਸੋ ਮੇਰੀ ਇਹ ਬੇਨਤੀ ਹੈ, ਗੁਜ਼ਾਰਿਸ਼ ਹੈ, ਜ਼ਰੂਰ ਆਸ ਕਰੂੰਗਾ, ਉਮੀਦ ਕਰੂੰਗਾ ਕਿ ਤੁਸੀਂ ਇਹ ਤੇ ਗੌਰ ਫਰਮਾਓਗੇ ਔਰ ਪੰਜਾਬ, ਪੰਜਾਬੀ, ਪੰਜਾਬੀਅਤ, ਭਾਈਚਾਰਕ ਸਾਂਝ ਬੁਲੰਦ ਹੋਊਗਾ ਔਰ ਪੰਜਾਬ ਦੀ ਆਵਾਜ਼, ਇਸ ਬਾਰਡਰ ਸੂਬੇ ਦੀ ਆਵਾਜ਼ ਬੁਲੰਦ ਹੋਊਗੀ ਔਰ ਨੈਸ਼ਨਲ ਪਾਰਟੀਆਂ ਨੂੰ ਇੱਕ ਸਬਕ ਸਿਖਾਉਣ ਦਾ ਕੰਮ ਕਰੋਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।